ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਗੁੜ ਵਾਲੀਆਂ ਮਿੱਠੀਆਂ ਮੱਠੀਆਂ। ਆਪਾਂ ਨੇ ਜਿਹੜਾ ਸਮਾਨ ਆ ਉਹ ਸਾਰਾ ਤਿਆਰ ਕਰਕੇ ਰੱਖ ਲਿਆ। ਆਪਾਂ ਨੇ ਲਈ ਅੱਧਾ ਚਮਚ ਅਜਵਾਇਣ, 4 ਬੜੇ ਚਮਚ ਗਗਨ ਘਿਓ ਦੇ, 1 ਚਮਚ ਆਪਾਂ ਨੇ ਲਿਆ ਸਾਬਤੀ ਸੌਂਫ ਦਾ ਤੇ 2 ਕੌਲੀਆਂ ਜਿਹੜੀਆਂ ਆਪਾਂ ਮਿਣ ਕੇ ਆਟੇ ਦੀਆਂ ਲਈਆਂ ਤੇ ਇੱਕ ਕੌਲੀ ਆ ਜਿਹੜੀ ਆਪਾਂ ਨੇ ਗੁੜ ਨੂੰ ਚੰਗੀ ਤਰ੍ਹਾਂ ਕੁੱਟ ਲਿਆ, ਅੱਧੀ ਕੌਲੀ ਜਿਹੜੀ ਆਪਾਂ ਨੇ ਪਾਣੀ ਦੀ ਲੈ ਲਈ। ਤੇ ਇਹਦੇ ਵਿੱਚ ਪ੍ਰੋਪਰ ਇਹੀ ਸਮਾਨ ਪੈਣਾ ਤੇ ਜਿਹੜੀਆਂ ਸਾਡੀਆਂ ਮੱਠੀਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਨਗੀਆਂ। ਆਪਾਂ ਨੇ 1 ਘੰਟੇ ਵਾਸਤੇ ਗੁੜ ਨੂੰ ਭਾਂਡੇ ਦੇ ਵਿੱਚ ਡੁਬੋ ਕੇ ਰੱਖ ਦੇਣਾ। ਆਪਾਂ 1 ਘੰਟੇ ਬਾਅਦ ਇਹਨੂੰ ਪੂਰੀ ਤਰ੍ਹਾਂ ਘੋਲ ਕੇ ਫਿਰ ਇਹਨੂੰ ਛਾਣ ਲਵਾਂਗੇ। ਹੁਣ ਗੁੜ ਸਾਡਾ ਜਿਹੜਾ ਉਹ ਪੂਰੀ ਤਰ੍ਹਾਂ ਘੁਲ ਗਿਆ, ਆਪਾਂ ਨੇ ਇਹਨੂੰ ਇੱਕ ਭਾਂਡੇ ਦੇ ਵਿੱਚ ਚੰਗੀ ਤਰ੍ਹਾਂ ਛਾਣ ਲਿਆ। ਹੁਣ ਆਪਾਂ ਆਟਾ ਗੁੰਨਾਂਗੇ। ਆਟੇ ਨੂੰ ਆਪਾਂ ਨੇ ਇਸ ਹਿਸਾਬ ਨਾਲ ਗੁੰਨਣਾ ਕਿ ਜਿਹੜੇ ਘਿਓ ਤੇ ਜਿਹੜਾ ਸਮਾਨ ਆਪਾਂ ਸੌਂਫ ਤੇ ਅਜਵਾਇਣ ਪਾਉਣੀ, ਉਹਨੂੰ ਪੂਰੀ ਤਰ੍ਹਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇ ਸਾਡਾ ਆਟਾ ਪੂਰੀ ਤਰ੍ਹਾਂ ਮਿਕਸ ਹੋਊਗਾ, ਪੂਰੀ ਤਰ੍ਹਾਂ ਮੁਲਾਇਮ ਹੋਊਗਾ ਤੇ ਜਿਹੜੀਆਂ ਸਾਡੀਆਂ ਮੱਠੀਆਂ ਉਹ ਵੀ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਨਗੀਆਂ। ਆਪਾਂ ਨੇ 4 ਚਮਚ ਬੜੇ ਆਟੇ ਦੇ ਵਿੱਚ ਪਾ ਲਏ ਤੇ ਨਾਲ ਪਾਵਾਂਗੇ ਸੌਂਫ ਤੇ ਅਜਵਾਇਣ। ਮੱਠੀਆਂ ਜਿਹੜੀਆਂ ਸਾਡੀਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦੀਆਂ। ਹੁਣ ਆਪਾਂ ਨੂੰ ਇਸ ਹਿਸਾਬ ਨਾਲ ਆਟੇ ਨੂੰ ਮਲੀ ਜਾਣਾ ਕਿ ਵੀ ਪੂਰੀ ਤਰ੍ਹਾਂ ਜਿਹੜਾ ਇਹ ਸਾਡਾ ਘਿਓ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਦੇਖੋ, ਜਿਹੜਾ ਸਾਡਾ ਘਿਓ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਗਿਆ ਤੇ ਵੀ ਜਿਹੜੀ ਸਾਡਾ ਆਟਾ ਉਹ ਮੁੱਠੀ ਦੇ ਵਿੱਚ ਇਕੱਠਾ ਹੋਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੁੜ ਵਾਲਾ ਪਾਣੀ। ਗੁੜ ਵਾਲਾ ਪਾਣੀ ਆਪਾਂ ਨੇ ਇੱਕ ਵਾਰੀ ਨਹੀਂ ਸਾਰਾ ਪਾਉਣਾ, ਆਪਾਂ ਹੌਲੀ ਹੌਲੀ ਕਰਕੇ ਉਹਨੂੰ ਮਿਕਸ ਕਰਦੇ ਜਾਵਾਂਗੇ ਤੇ ਨਾਲ ਨਾਲ ਆਪਾਂ ਪਾਣੀ ਨੂੰ ਮਿਲਾਉਂਦੇ ਜਾਵਾਂਗੇ। ਪਾਣੀ ਦੀ ਆਪਾਂ ਨੇ ਗੁੜ ਦੇ ਵਿੱਚ ਅੱਧੀ ਕੌਲੀ ਤੇ ਉੱਪਰ ਨਹੀਂ ਪਾਣੀ, ਫਿਰ ਉਹ ਜਿਹੜਾ ਮਿੱਠਾ ਪਾਣੀ ਆ ਫਿਰ ਉਹ ਬਚ ਜਾਣਾ। ਤੇ ਆਪਾਂ ਨੇ ਪੂਰੀ ਅੱਧੀ ਕੌਲੀ ਹੀ ਜਿਹੜੀ ਆਪਾਂ ਨੇ ਪਾਣੀ ਦੀ ਪਾਉਣੀ ਹੈ। ਤੇ ਬਾਕੀ ਜਿਹੜਾ ਆਪਾਂ ਨੇ ਆਟੇ ਨੂੰ ਮੁਲਾਇਮ ਕਰਨਾ, ਉਹ ਆਪਾਂ ਨੇ ਹੱਥਾਂ ਨੂੰ ਸਰ੍ਹੋਂ ਦਾ ਤੇਲ ਜਾਂ ਕੋਈ ਘਿਓ, ਕੋਈ ਵੀ ਘਿਓ ਲਾ ਕੇ ਆਪਾਂ ਇਹਨੂੰ ਮਲਦੇ ਜਾਵਾਂਗੇ ਤੇ ਆਟਾ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਮੁਲਾਇਮ ਹੋ ਜਾਊਗਾ। ਜਦੋਂ ਸਾਡਾ ਆਟਾ ਮੁਲਾਇਮ ਹੋਊਗਾ ਤੇ ਜਿਹੜੀਆਂ ਸਾਡੀਆਂ ਮੱਠੀਆਂ ਉਹ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਣਗੀਆਂ। ਹੁਣ ਆਪਾਂ ਨੇ ਇਹਨੂੰ ਕੋਈ ਬੜਾ ਪੇੜਾ ਬਣਾ ਲਿਆ। ਆਪਾਂ ਹੱਥ ਨੂੰ ਦੋ ਤਿੰਨ ਵਾਰੀ ਤੇਲ ਲਾਇਆ, ਤੇਲ ਲਾ ਕੇ ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਮੁਲਾਇਮ ਕਰ ਲਿਆ। ਫਿਰ ਇਹਨਾਂ ਦੀ ਆਪਾਂ ਤਿੰਨ ਪੇੜੇ ਆਪਾਂ ਨੇ ਇਹਦੇ ਕਰ ਲੈਣੇ। ਤਿੰਨ ਪੇੜੇ ਆਪਾਂ ਕਰਕੇ ਫਿਰ ਇਹਨਾਂ ਦੀ ਆਪਾਂ ਬਣਾਵਾਂਗੇ ਫੁਲਕੇ। ਫੁਲਕਿਆਂ ਦੇ ਵਿੱਚ ਫਿਰ ਆਪਾਂ ਬਣਾਵਾਂਗੇ ਮੱਠੀਆਂ। ਦੇਖੋ, ਆਟਾ ਸਾਡਾ ਬਹੁਤ ਸੌਫਟ ਹੋ ਗਿਆ, ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ ਮੱਠੀਆਂ ਨੂੰ। ਮੱਠੀਆਂ ਜਿਹੜੀਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦੀਆਂ। ਜਦੋਂ ਆਪਾਂ ਇਹਨਾਂ ਨੂੰ ਬਣਾਉਂਦੇ, ਥੋੜ੍ਹੀਆਂ ਜਿਹੀਆਂ ਇਹ ਨਰਮ ਹੁੰਦੀਆਂ, ਜਦੋਂ ਥੋੜ੍ਹੀਆਂ ਜਿਹੀਆਂ ਠੰਡੀਆਂ ਹੁੰਦੀਆਂ, ਉਹ ਤੋਂ ਬਾਅਦ ਫਿਰ ਇਹ ਥੋੜ੍ਹੀਆਂ ਜਿਹੀਆਂ ਸਖਤ ਹੋ ਜਾਂਦੀਆਂ, ਜਿਹੜੀਆਂ ਕਿ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦੀਆਂ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹਾਂਜੀ, ਆਪਾਂ ਨੇ ਦੋ ਕੌਲੀਆਂ ਜਿਹੜੀਆਂ ਸਰ੍ਹੋਂ ਦੇ ਤੇਲ ਦੀਆਂ ਪਾ ਲਈਆਂ ਕੜਾਹੀ ਦੇ ਵਿੱਚ ਤੇ ਆਪਾਂ ਹੁਣ ਆਟੇ ਦੇ ਜਿਹੜੇ ਤਿੰਨ ਹਿੱਸੇ ਕਰ ਲੈਣੇ ਆ। ਆਟੇ ਨੂੰ ਜਿੰਨਾ ਆਪਾਂ ਮਲਾਂਗੇ ਹੱਥਾਂ ਦੇ ਵਿੱਚ, ਉਨਾ ਹੀ ਇਹ ਮੁਲਾਇਮ ਹੋਊਗਾ ਤੇ ਉਨੇ ਹੀ ਵਧੀਆ ਸਾਡੀਆਂ ਮਿੱਠੀਆਂ ਮੱਠੀਆਂ ਤਿਆਰ ਹੋਣਗੀਆਂ। ਆਪਾਂ ਨੇ ਇੱਕ ਪੇੜਾ ਤਿਆਰ ਕਰ ਲਿਆ ਤੇ ਉਹਨੂੰ ਆਪਾਂ ਨੇ ਹੱਥ ਦੇ ਨਾਲ ਦਬਾ ਕੇ ਥੋੜ੍ਹਾ ਜਿਹਾ ਵਧਾ ਲੈਣਾ ਤੇ ਫਿਰ ਆਪਾਂ ਇਹਨੂੰ ਵੇਲਣੇ ਦੇ ਨਾਲ ਜਿਹੜਾ ਪੂਰੀ ਤਰ੍ਹਾਂ ਇੱਕ ਫੁਲਕਾ ਜਿਹੜਾ ਤਿਆਰ ਕਰ ਲੈਣਾ। ਫੇਰ ਲਈ ਅਸੀਂ ਛੋਟੇ ਗਲਾਸੀ, ਛੋਟੇ ਸਾਈਜ਼ ਦੀ ਗਲਾਸੀ ਲਈ। ਗਲਾਸੀ ਦੇ ਨਾਲ ਜਿੰਨਾ ਸਾਨੂੰ ਸਾਈਜ਼ ਚਾਹੀਦਾ, ਉਹਦੇ ਹਿਸਾਬ ਨਾਲ ਅਸੀਂ ਮੱਠੀਆਂ ਨੂੰ ਬਣਾ ਲਿਆ। ਦੇਖੋ, ਮੱਠੀ ਸਾਡੀ ਬਿਲਕੁਲ ਸ਼ੇਪ ਜਿਹੜੀ ਬਣਾ ਲਈ ਅਸੀਂ, ਸ਼ੇਪ ਸਾਡੀ ਬਿਲਕੁਲ ਪ੍ਰੋਪਰ ਐਨ ਬਿਸਕੁਟ ਦੀ ਤਰ੍ਹਾਂ ਬਣ ਕੇ ਗੋਲ ਹੋ ਗਈ। ਤੇ ਇਹ ਬਣਾਉਣ ਵਿੱਚ ਵੀ ਬਹੁਤ ਆਸਾਨ ਤਰੀਕਾ ਹੈ ਤੇ ਇਹਨੂੰ ਸ਼ੇਪ ਦੇਣ ਦੇ ਵਿੱਚ ਵੀ ਬਹੁਤ ਹੀ ਆਸਾਨ ਤਰੀਕਾ। ਜੇ ਆਪਾਂ ਕਿਸੇ ਡਿਜ਼ਾਈਨਦਾਰ ਜਾਂ ਹੋਰ ਸ਼ੇਪ ਦੇ ਵਿੱਚ ਆਪਾਂ ਮੱਠੀਆਂ ਨੂੰ ਬਣਾਉਣਾ ਤਾਂ ਆਪਾਂ ਉਹ ਵੀ ਬਣਾ ਸਕਦੇ ਹਾਂ। ਤੇ ਆਪਾਂ ਨੇ ਜਿਹੜੀਆਂ ਇਸ ਹਿਸਾਬ ਨਾਲ ਇਹ ਬਹੁਤ ਹੀ ਆਸਾਨ ਤਰੀਕਾ ਹੈ ਤੇ ਆਪਾਂ ਇਹਨੂੰ ਬੜੇ ਆਰਾਮ ਦੇ ਨਾਲ ਬਣਾ ਸਕਦੇ ਹਾਂ। ਦੇਖੋ, ਆਪਾਂ ਨੇ ਜਿੰਨੇ ਉਹ ਅੱਧਾ ਆਟਾ ਲਿਆ, ਅੱਧੇ ਆਟੇ ਦੇ ਦੋ ਪੇੜੇ ਲਏ, ਦੋ ਪੇੜਿਆਂ ਦੇ ਵਿੱਚ ਆਪਾਂ ਨੇ ਮੱਠੀਆਂ ਜਿਹੜੀਆਂ ਤਿਆਰ ਕਰ ਲਈਆਂ। ਤੇ ਆਪਾਂ ਸਭ ਤੋਂ ਪਹਿਲਾਂ ਇੱਕ ਮੱਠੀ ਪਾ ਕੇ ਦੇਖਾਂਗੇ ਵੀ ਸਾਡਾ ਜਿਹੜਾ ਤੇਲ ਉਹ ਪੂਰੀ ਤਰ੍ਹਾਂ ਗਰਮ ਹੈ ਜਾਂ ਨਹੀਂ। ਦੇਖੋ, ਤੇਲ ਸਾਡਾ ਠੀਕ ਹੈ, ਪੂਰੀ ਤਰ੍ਹਾਂ ਗਰਮ ਹੈ। ਮੱਠੀ ਹੈ ਜਿਹੜੀ ਸਾਡੀ ਫੁੱਲ ਕੇ ਉੱਪਰ ਆ ਗਈ ਤੇ ਮੱਠੀ ਸਾਡੀ ਪ੍ਰੋਪਰ ਤਿਆਰ ਹੋ ਗਈ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ ਤੇ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦੀਆਂ। ਇਹ ਆਪਾਂ ਕਿਸੇ ਮਹਿਮਾਨ ਵਾਸਤੇ ਵੀ ਬਣਾ ਸਕਦੇ ਹਾਂ ਤੇ ਘਰ ਵਾਸਤੇ ਵੀ ਬਣਾ ਸਕਦੇ ਹਾਂ। ਹੁਣ ਆਪਾਂ ਇੱਕ ਇੱਕ ਕਰਕੇ ਜਿੰਨੀਆਂ ਕੁ ਤੇਲ ਦੇ ਵਿੱਚ ਆਸਾਨੀ ਦੇ ਨਾਲ ਮੱਠੀਆਂ ਸਾਡੀਆਂ ਆ ਸਕਦੀਆਂ, ਆਪਾਂ ਉਨੀਆਂ ਕੁ ਮੱਠੀਆਂ ਜਿਹੜੀਆਂ ਪਾਉਣੀਆਂ। ਅਸੀਂ ਇੱਕ ਵਾਰੀ ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰ ਲਿਆ। ਤੇਲ ਨੂੰ ਕਾੜ੍ਹ ਕੇ ਫਿਰ ਅਸੀਂ ਜਿਹੜਾ ਗੈਸ ਆ ਉਹ ਸਿਮ 'ਤੇ ਕਰਤਾ ਤੇ ਹੁਣ ਜਿਹੜਾ ਤੇਲ ਦਾ ਟੈਂਪਰੇਚਰ ਆ ਉਹ ਸਾਡੇ ਬਿਲਕੁਲ ਸਹੀ ਹੈ, ਨਾ ਹੀ ਬਹੁਤਾ ਤੇਜ਼ ਹੈ ਤੇ ਨਾ ਹੀ ਬਹੁਤਾ ਗਰਮ।
ਉਹ ਆਪਾਂ ਦੀ ਮਰਜ਼ੀ ਹੈ, ਜੇ ਆਪਾਂ ਜ਼ਿਆਦਾ ਸੇਕ ਲਗਵਾਉਣਾ ਜਾਂ ਘੱਟ ਸੇਕ ਲਗਵਾਉਣਾ ਤੇ ਉਹ ਆਪਣੀ ਮਰਜ਼ੀ ਹੈ, ਆਪਾਂ ਆਪਣੇ ਹਿਸਾਬ ਨਾਲ ਬਣਾ ਸਕਦੇ ਹਾਂ। ਇਹ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦੀਆਂ। ਇਹ ਪਹਿਲਾਂ ਜਦੋਂ ਆਪਾਂ ਬਣਾਉਂਦੇ ਹਾਂ, ਉਸ ਟਾਈਮ ਥੋੜ੍ਹੀਆਂ ਜਿਹੀਆਂ ਇਹ ਨਰਮ ਹੁੰਦੀਆਂ ਤੇ ਬਾਅਦ ਵਿੱਚ ਇਹ ਸਖਤ ਹੋ ਜਾਂਦੀਆਂ ਥੋੜ੍ਹੀਆਂ ਜਿਹੀਆਂ ਤੇ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦੀਆਂ। ਤੁਸੀਂ ਦੇਖੋ, ਬਣਾਉਣ ਦਾ ਕਿੰਨਾ ਆਸਾਨ ਤਰੀਕਾ ਹੈ, ਇਹਨੂੰ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਬਣਾ ਸਕਦੇ ਹਾਂ। ਹਾਂਜੀ, ਲਾਸਟ ਵਿੱਚ ਜਿੰਨੇ ਵੀ ਸਾਡਾ ਬਚਿਆ ਤਾਂ ਆਟਾ, ਆਪਾਂ ਨੇ ਸਾਰਿਆਂ ਦੇ ਜਿਹੜੇ ਆਪਾਂ ਨੇ ਕੱਟ ਲਏ, ਸਾਈਜ਼ ਕੱਟ ਕੇ ਆਪਾਂ ਨੇ ਇੱਕ ਪਲੇਟ ਦੇ ਵਿੱਚ ਪਾ ਲਏ। ਹੁਣ ਜਿੰਨੇ ਵੀ ਮੱਠੀਆਂ ਸਾਡੀਆਂ ਆਰਾਮ ਦੇ ਨਾਲ ਤੇਲ 'ਚ ਆਉਂਦੀਆਂ ਜਾਣਗੀਆਂ ਤੇ ਆਪਾਂ ਪਾਉਂਦੇ ਜਾਵਾਂਗੇ ਤੇ ਉਹਨਾਂ ਨੂੰ ਹਿਲਾ ਕੇ ਆਪਾਂ ਪਲਟਦੇ ਜਾਵਾਂਗੇ। ਫਿਰ ਇਹ ਜਿਹੜੀਆਂ ਸਾਡੀਆਂ ਮੱਠੀਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੀਆਂ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਆਪਣੇ ਚਾਰ ਮੱਠੀਆਂ ਆਪਾਂ ਨੇ ਪਾਈਆਂ, ਸਾਡੀਆਂ ਦੇਖੋ ਮੱਠੀਆਂ ਬਣ ਕੇ ਕਿੰਨੀਆਂ ਸੋਹਣੀਆਂ ਸਵਾਦਿਸ਼ਟ, ਦੇਖਣ ਵਿੱਚ ਕਿੰਨੀਆਂ ਸੋਹਣੀਆਂ ਲੱਗਦੀ ਤੇ ਖਾਣ ਵਿੱਚ ਵੀ ਉਹ ਤੇ ਵੀ ਜ਼ਿਆਦਾ ਹੀ ਇਹ ਸਵਾਦਿਸ਼ਟ ਹੁੰਦੀਆਂ। ਉਹ ਆਪਣੀ ਮਰਜ਼ੀ, ਆਪਾਂ ਨਾਰੀਅਲ ਕੱਦੂਕਸ ਕਰਕੇ ਵੀ ਪਾ ਸਕਦੇ ਹਾਂ ਤੇ ਹੋਰ ਵੀ ਇਹਨੂੰ ਸਵਾਦਿਸ਼ਟ ਬਣਾ ਸਕਦੇ ਹਾਂ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਪਸੰਦ ਆਇਆ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।